ਕਿਹੜਾ ਗੇਰਾ ਪਹਿਲਾ ਆਈ 1500 ਚੱਕਰ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ ਤੇ ਮਿਲੋ ਇੱਧਰ ਅੰਕਲ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਦੋ ਬੰਦੇ ਹੋਰ ਆ। ਹਾਂਜੀ ਪੂਰੀ ਬਾਈ।
ਸਤਿ ਸ਼੍ਰੀ ਅਕਾਲ ਜੀ
ਭਾਈ ਵੇਚਣਾ ਅੰਕਲ ਨੇ 575 ਅੰਕਲ ਕਿਆ ਹੋ ਗਿਆ ਤੈਨੂੰ?
ਯਾਰ ਮੁੰਡਾ ਕਹੀ ਜਾਂਦਾ ਵੀ 56 30 ਲੈਣਾ ਹੁਣ ਤਾਂ ਲਿਆਂਦਾ ਤਾਂ।
ਹਾਂ।
ਕੱਲ ਚੰਡੀਗੜ੍ਹ ਨੂੰ ਲੈ ਗਿਆ ਤੇਲ ਮਿਲਣ ਦਾ ਜਾਣ ਆਉਣ 8 8 ਲੀਟਰ ਖਾਦਾ ਓਏ।
ਹਾਂ।
ਉਹ ਤੂੰ ਹੁਣ ਮੁੱਦੇ ਦੀ ਗੱਲ
ਤੇਲ ਤੂਲ ਨਹੀਂ ਦੇਖਣਾ। ਨਹੀਂ ਉਹ ਬੋਕ ਦੇ ਸਿੰਘਾਂ ਨੂੰ ਹੱਥ ਲਾਉਣਾ।
ਬਹੁਤ ਘੱਟ ਖਾਂਦਾ ਹਾਂ ਹਾਂ ਲਾਉਣਾ
ਹੈ ਪੂਰੀ?
ਬਾਈ ਕੋਈ ਨੁਕਸ ਨਹੀਂ ਹੈਗਾ।
ਹਾਂ।
ਪੂਰਾ ਓਰੀਜਨਲ ਟਰੈਕਟਰ ਆ। 2200 ਘੰਟਾ ਚੱਲਿਆ ਹੋਇਆ।
ਮਾਡਲ
ਮਾਡਲ ਹੈਗਾ 21 22 ਦੀ ਆਰਸੀ ਆ।
ਆਰ ਸੀ ਹੈ।
ਹਾਂ। ਤੇ ਮੇਕਿੰਗ ਨਹੀਂ ਕੋਈ ਕੁਝ ਨਹੀਂ ਓਰੀਜਨਲ ਆਪਾਂ ਧੋਤਾ ਬਾਈ ਜਿਵੇਂ ਹੈ ਕੋਨੇ ਲਿਆਂਦਾ।
ਨਹੀਂ। ਤੇਰੇ ਦਿਮਾਗਾਂ ਤੇ ਹਿੱਲ ਗਿਆ ਕਿ ਟਰਾਲੇ ਕਰਕੇ?
ਅੱਠ ਅੱਠ ਦੀਆਂ ਤਵੀਆਂ ਦੂਜੇ ਹਾਈਵਾਂ ਬਾਕੀਆਂ ਪਾਉਂਦਾ ਚੈੱਕ ਕਰਕੇ ਬਾਹ ਕੇ ਜਿਹੜਾ ਵੀਰ ਲਿਜਾ ਸਕਦਾ ਫੋਨ ਉਹੀ ਕਰਿਓ ਜਿਹਨੇ ਬਾਈ ਲੈਣਾ ਏ ਕਿਉਂਕਿ ਫੋਨ ਪਹਿਲਾਂ ਹੀ ਬਹੁਤ ਆਉਂਦੇ ਆ।
ਹਾਂ। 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 ਹਾਂ।
ਨੰਬਰ ਹੈਗਾ 99699 19665 ਰੋਪੜ ਜ਼ਿਲ੍ਹਾ।
ਹੂੰ ਆ ਦੇਖ ਲਓ
ਇੱਕ ਹੋਰ ਗੱਲ ਵੀ ਆ ਜਿਹੜੇ ਬਾਈ ਨੇ ਲੈਣਾ ਹੈ, ਇਹਦੀ ਇੰਸ਼ੋਰੈਂਸ ਹੋਈ ਹੋਈ ਹੋਈ।
ਹਾਂ।
ਫੁੱਲ।
ਇਹਦੀ 10000 ਰੁਪਏ ਦੀ ਇੰਸ਼ੋਰੈਂਸ ਹੋਈ ਹੋਈ ਆ ਘੋੜਾ ਲੱਗਿਆ ਵਾ ਵਾਈਪਰ ਲਾਈਟਾਂ ਛਾਈਟਾਂ
ਫੁੱਲ।
ਆ ਨਾਲੇ ਦੇਣਾ ਸਾਰਾ ਕੁਝ
ਹਾਂ ਜੋ ਕੁਛ ਆ ਖੋਲਣਾ ਨਹੀਂ ਲਾਈਟਾਂ ਬੈਂਪਰ ਸ਼ੀਸ਼ਾ ਸਾਰਾ ਕੁਛ।
ਫੀਤਾ ਸਤਰੀ ਸਾਰਾ
ਆ ਦੇਖ ਲਓ ਭਾਈ ਟਾਇਰ 14 ਦੇ। ਬਾਕੀ ਬਾਈ ਜੇ ਕੋਈ ਖੋ- ਜੇ ਜੇ ਵੀਡੀਓ ਜੇ ਇਹਨਾਂ ਨੇ ਕੋਈ ਖੋਲ ਲਿਆ ਹੋਇਆ ਫਿਰ ਤੁਸੀਂ ਮੈਨੂੰ ਦੱਸ ਦਿਓ ਮੈਂ ਬਚਾ ਦੂੰਗਾ ਤੁਹਾਨੂੰ।
80 ਪੈਸੇ ਟਾਇਰ ਆ ਬਾਈ ਚੌਕੜਾ ਹੀ।
ਲਾਈਟ ਖੋਲ ਸਕਦਾ ਮੂਹਰੇ ਵਾਲੀ ਇਹ ਬਾਹਰ।
ਨਹੀਂ ਕੁਛ ਨਹੀਂ ਖੋਲਣਾ ਖੋਲੀ ਦੀ ਨਹੀਂ ਚੀਜ਼ ਜਾਂ ਦੇ ਦਿੱਤੀ।
ਹਾਂ। ਹਾਂ
ਕੋਈ ਨੁਕਸ ਨਹੀਂ ਆਪਣੀ ਗਾਰੰਟੀ ਆ
ਪਤਾ ਤਾਂ ਕਿਤੇ ਲਾਣਾ ਹੈ ਲਾਈਟਾਂ
ਆ ਜਾ ਕੇ ਆਪਾਂ ਬੰਪਰ ਕਿੰਨੇ 11000 ਤੋਂ ਲੱਗਿਆ 10 11000 ਦਾ ਨਾ।
ਇਹ 11500 ਦਾ ਬੈਂਪਰ 1500 ਦਾ ਰੰਗ 15000 ਰੁਪਏ ਚ ਪੈ ਗਿਆ ਦਾ
ਹੁਣ ਅੱਠ ਅੱਠ ਦੀਆਂ ਪੂਰੀ ਖਿਲਾਉਂਗਾ। ਲਓ ਜੀ ਹੁਣ ਸਾਨੂੰ ਜ਼ੋਰ ਵੀ ਚੈੱਕ ਕਰਾਉਣਾ ਇਹਦਾ। ਜਿਹੜਾ ਵੇਚਣਾ ਹੈ ਘੋੜਾ ਭਾਈ। ਨੰਬਰ ਪਾਤਾ ਜੱਗੇ ਨੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਦੇਖਿਓ। ਜੱਗਾ ਕਹਿੰਦਾ ਦੂਏ ਹਾਈ ਮਾ ਪਾ ਕੇ ਦਿਖਾਉਣਾ ਓਏ। ਇਹ ਹੈਗਾ ਬਾਈ 575 DI XP plus ਭੂਮੀ ਪੁੱਤਰ।
ਇਹ ਜਿਹੜਾ ਨੌ ਕਰਾਉਨੇ ਆ 10 ਅੱਜ ਕੱਲ੍ਹ ਲੱਗਦੇ ਨਾ ਪੈਸੇ।
ਹੂੰ
ਇੰਸ਼ੋਰੈਂਸ ਹੋਈ ਹੋਈ ਆ ਸਿਰਫ ਜਾ ਕੇ ਨਾਲ ਜਾਉਣਾ ਉਹ ਵੀ ਪਤਾ ਪੂਰੀ ਦੇ ਦਾ ਉਹ ਆ ਪੂਰੀ ਲਿਆ ਤਾ
ਭੂਮੀ ਪੁੱਤਰ ਅੰਕਲ ਇਹ ਟਰੈਕਟਰ ਇੱਧਰ ਨੂੰ ਆ ਜਾਓ ਬਾਹਰ। ਪੂਰੀ ਇੱਕ ਹੈ। ਇਹ ਮਹਿੰਦਰੇ ਧੂਹਾਂ ਨਹੀਂ ਮਾਰਦੇ। ਕਿ ਨਹੀਂ? ਆ ਦੇਖ ਲਓ ਤੁਸੀਂ ਬਾਈ ਵੀ ਇਹ ਧੂਹਾਂ ਧਾਹਾਂ ਨਹੀਂ ਮਾਰਦੇ ਟਰੈਕਟਰ ਇਹੋ ਜਿਹੇ ਆ।
ਨਹੀਂ ਅੰਕਲ ਹੁਣ ਇੱਕ ਜੱਗਾ ਦਾ ਕਹੀ ਜਾਂਦਾ ਵੀ ਨੀਲਾ ਘੋੜਾ ਹਾਲੇ ਲੈਣਾ ਨਹੀਂ ਤੂੰ ਦੱਸ ਹੁਣ ਵੀ ਲੈਣਾ
ਨਹੀਂ ਹੁਣ ਇਹਨੇ ਕੋ ਫੋਨ ਕਰਤਾ।
ਹਾਂ ਹੁਣ ਲੈਣਾ ਹੀ ਲੈਣਾ।
56 30 ਲੈਣਾ। ਹਾਂ ਘੜੀ ਘੜੀ ਤੇ ਉਹੀ ਫੇਰ 36 30 ਕਦੇ ਫਲਾਣਾ 30 ਲੈ ਜੀ।
ਹਾਂ ਅੰਕਲ ਨੇ ਬਾਈ ਪਹਿਲਾਂ ਵੀ ਕਿਹਾ ਤਾਂ ਜੱਗਾ 52 10 ਲੈਣ ਨੂੰ ਫਿਰਦਾ ਤਾਂ ਕਹਿੰਦਾ ਵੀ ਤੂੰ ਬੜਾ ਹੀ ਲੈ ਲੈ ਇੱਕ ਵਾਰ।
ਹੁਣ ਫੇਰ ਇਹੀ ਲੈ ਲੈਣਾ ਦੇਖੀ ਜਾਊਗਾ। ਹਾਂ ਹਾਂਜੀ ਹੁਣ ਮੌਜ ਤਾਂ ਹੈ।
ਐਚ ਪੀ ਉੱਚ ਪੀ ਨਾ ਦੇਖ ਤੇਲ ਉਨਾ ਹੀ ਖਾਣਾ ਏ।
ਉਹ ਤੇਲ ਤਾਂ ਅਸੀਂ ਦੇਖਦੇ ਨਹੀਂ ਹੈਗੇ ਯਾਰ।
ਹਾਂ।
ਤੇਲ ਦੀ ਭੂਰੀ ਦਾ ਬਣਾ ਦੇਖਣਾ। ਇਹ ਤੇਲ ਦੇਖਿਆ ਕਿਆ ਫਾਇਦਾ?
ਤੇ ਤੇਲ ਦੇ
ਆ ਤਾਂ ਊਂ ਪਸੰਦ ਆ ਗਿਆ ਉੱਥੇ ਘਰ ਨੂੰ ਲਿਆਏ ਬਸ।
ਅੰਕਲ ਕਹਿੰਦੇ ਨੀਲੇ ਘੋੜੇ ਵੀ ਫਿਰ ਚੰਗੇ ਰੇਟ ਵਿਕਦੇ ਹੈ।
ਹੁਣ ਆਇਆ ਜੇ ਉਹਨੇ ਨੀਲਾ ਘੋੜਾ ਹੁੰਦਾ ਉਹਨੇ ਤਾਂ ਦੋ ਟਾਇਰਾਂ ਪਰੇ ਆਉਣਾ ਤਾਂ।
ਹੁਣ ਤਾਂ ਕਿਹੜਾ ਦੇ ਦੇਣਾ ਤਾਂ ਉਹਨੇ।
ਫੇਰ ਇੱਕ ਮਸ਼ਹੂਰੀ ਵੀ ਬਾਹਮਣਾ ਕੋ ਫਲਾਣੇ ਪਿੰਡ 56 30 ਆ ਆਹੇ ਹਾਂ ਹਾਂ
ਇਹ ਅੰਕਲ ਇੱਕ ਨੀਲਾ। ਹਾਂ 56 ਦੀ ਹੈ ਨਹੀਂ ਹੈ ਨਹੀਂ 56 ਦੀ।
ਐ ਨਹੀਂ
ਚਾਰ ਸਿਲੰਡਰ ਹੈਗੇ ਨੇ।
ਹੁਣ ਸਾਡੇ ਰਿਸ਼ਤੇਦਾਰਾਂ ਕੋਲ ਦੂਏ ਜੌਂਡੀਅਰ ਸਾਹਿਬ
ਹਾਂ ਆਹ ਦੇਖੋ ਜੀ। ਅੰਕਲ ਕਿਆ ਵੇਚਣਾ ਉਰੇ?
ਨਾ ਵੜਦੀ
ਉਹ ਨੂਣ ਨਾ ਫੜਦੀ। ਅੰਕਲ ਸੌਦਾ ਵੀ ਵਧੀਆ ਬਚ ਗਿਆ।
ਲਿਆ ਠੀਕ ਆ ਤਾਂ ਹਾਂ ਨੂਣ ਵੀ ਵਧੀਆ
ਨਾ ਨਾ ਨੂਣ ਵਾਲਾ।
ਨੂਣ ਮਿਲ ਗਿਆ ਨਾਲੇ
ਭਾਈ ਆ ਨੂਣ ਖਾ ਲਿਆ ਉਹਦਾ।
ਜਿਹੜੀ ਲਿਆ ਕੇ ਵੀ ਤੇਰਾ ਤੇਰੇ ਸਾਹਮਣੇ ਬੈਂਪਰ ਲਵਾਤਾ 15000 ਚ ਬੈਂਪਰ ਪੈ ਗਿਆ ਲਾਈਟਾਂ ਸ਼ਾਈਟਾਂ ਲਵਾਤੀਆਂ ਸੋਰਸ ਕਰਾਤੀ ਨੌ ਲਵਾਇਆ 30
ਹਾਂ
ਭਾਈ ਚੱਕਰ ਹੁਣ ਆਏ ਆ ਟਰਾਲਾ ਹੈਗਾ ਬੜਾ।
40000 ਰੁਪਏ 45 ਆਉਂਦੇ ਹੋਏ ਲੱਗ
ਇਹ ਕਹਿੰਦੇ ਹੁਣ ਟਰੈਕਟਰ ਬੜਾ ਹੀ ਲੈਣਾ ਹੈ। 18 ਫੁੱਟ ਇਹਨੂੰ ਤਾਂ ਇਹ ਬੜਾ ਹੀ ਚਾਹੀਦਾ ਅੰਕਲ। ਇੱਕ ਸ਼ੌਂਕ ਵੀ ਕਰਦਾ ਕਹਿੰਦਾ ਇਹ। ਪੂਰੀ ਇਹ 36 ਦੀ ਮਗਰ ਪਿਆ ਪਿਆ ਇਹ। ਪਹਿਲਾਂ।
ਛੱਤੀ ਤੀ ਉਹ ਵੀ ਠੀਕ ਆ ਟਰੈਕਟਰ
ਇਹ ਟਰਾਲਾ ਲੈ ਕੇ ਮੇਰਾ ਖਾ ਦੋ ਧੁਰਾ ਵੀ ਕਰੂਗਾ ਹਟਦਾ ਨਹੀਂ ਹੈਗਾ ਇਹ।
ਦੋ ਧੁਰੇ ਵਾਲਾ?
ਹਾਂ 36 ਦੀ ਦਾ ਪੂਰੀ ਇੱਕ ਤਰ੍ਹਾਂ ਦਾ ਅਰਜਨ ਹੈ ਯਾਰ ਫਿਰ।
ਹਾਂ ਇਹ ਹਟਦਾ ਨਹੀਂ ਮੈਨੂੰ
ਹਟ ਜਾਣਾ
ਅੰਕਲ 4x4
ਹੋਰ 4x4 56 30 ਮੁੜ ਕੇ ਆਇਆ ਸਾਲਾ ਭੁਲੇਖਾ ਜਾਣਾ ਰਹਿ ਜਵੇ ਵੀ ਯਾਰ।
ਵੀ ਇਹਦੇ ਉੱਪਰ ਹੈਗਾ ਤਾਂ।
ਇਹ ਤੇ ਉੱਪਰ ਵੀ ਹੈ ਕੋਈ।
ਬਸ ਠੀਕ ਹੈ ਫਿਰ।
ਟਰੈਕਟਰ ਯਾਰ ਆ ਕੇ ਤੇ 100 ਕਿੱਲੇ ਦੀ ਖੇਤੀ ਕਰਾ ਲੈ ਜੇ ਇਹ। ਇਹ ਸ਼ੌਂਕ ਆ
ਉਹ ਭਾਈ ਇਹਨੇ ਹੁਣ ਤੇਰੇ ਮੁੰਡੇ ਨੇ ਚਲਾ ਲਏ ਟਰੈਕਟਰ ਬੜੇ।
ਫੇਰ।
ਇਹਦਾ ਹੁਣ ਜੀ ਨਹੀਂ ਲੱਗਦਾ ਛੋਟੇ ਪਰ।
ਉਹ ਗੱਲ ਪੱਕੀ ਆ ਜਿਹਨੇ
ਫੇਰ
ਬੋਡੀ ਹਾਂ
ਯਾਰ ਬੜੀ ਗੱਡੀ ਚਲਾਦੀ ਉਹਦੇ ਛੋਟੇ ਬੜੇ ਉਹ ਨਹੀਂ ਹੁੰਦਾ
ਉਹ ਪੂਰੀ ਕੋ ਦੇ ਦੇ ਜੇ ਸਾਰੀ ਉਮਰ ਫਤਿਹ ਵੀ ਚਲਾ ਲੂਗਾ ਫਤਿਹ ਦੇ ਨਿਆਣੇ ਵੀ ਚਲਾਉਣਗੇ ਇਹ ਟਰੈਕਟਰ ਨੂੰ।
ਛੋਟੇ
ਮਾਡਲ ਦਾ ਫਰਕ
ਜਿਹਨੇ ਉਹ ਚਲਾਉਂਦੇ ਆ।
ਮਾਡਲ ਦਾ ਫਰਕ ਹੈ ਭਾਈ। ਪਰ ਇੱਕ ਗੱਲ ਆ ਵੀ ਉਦਾਂ ਜ਼ਿਮੀਦਾਰ ਦੇ ਹੱਕ 'ਚ ਆ ਬਾਈ ਤੇਲ ਤੂਲ ਨੂੰ ਛੋਟੇ ਕੰਮ ਨੂੰ। ਪੂਰੀ ਕਿਹੜਾ ਗੇਅਰ ਲਾਇਆ ਪਿਆ ਇਹ?
ਦੂਆ ਹੈ
ਦੂਆ ਹੈ
ਦੇਖ ਲੈ ਲੈ ਹੈ ਕੋਈ ਹਾਂ ਕੋ ਹੈ ਪਤਾ ਵੀ ਚੱਲਦਾ ਤਾਂ
ਕੁਛ ਬਾਈ ਆਪਾਂ ਜੇ ਕਹੀਏ ਨਾ
ਤਵੀਆਂ ਬਹੁਤ ਕੱਢਦੀਆਂ
ਫੇਰ
ਜੱਗੇ ਦੇ ਜਿਹੜੀਆਂ ਤਵੀਆਂ ਇਹ ਚੰਗੇ ਚੰਗੇ ਟਰੈਕਟਰ ਦੀ ਪੂਰੀ ਜੀਭ ਕੱਢਦੀਆਂ।
ਚੰਗੇ ਹਾਂ
ਕੱਢਦੀਆਂ ਕੱਢਦੀਆਂ ਸਾਲੇ ਲੱਗਦੀਆਂ ਬਹੁਤ ਆ
ਹਾਂ ਲੱਗਦੀਆਂ ਜੀਵੀਆਂ ਕੱਢਦੀਆਂ ਬਾਈ ਚੀੜ
ਹੁਣ ਮੈਂ ਨੌ ਤੱਕ ਮੈਂ ਕਿਹਾ ਲੈ ਜਾ ਭਾਈ ਲੈ ਗਿਆ ਘਰਾਂ ਖੜਾ ਗਿਆ ਜਦੇ।
ਨਾ ਕੱਢਦੀਆਂ ਐ ਅਸੀਂ ਵੀ ਦੇਖਿਆ ਪਾ ਕੇ ਫੜਦੀਆਂ ਟਰੈਕਟਰ ਨੂੰ ਇਹ
ਹਾਂ ਫੇਰ
ਕੱਢਦੀਆਂ
ਪੂਰੀ ਨੇ ਵੀ ਦੇਖ ਲਈਆਂ।
ਹਾਂ ਟਰੈਕਟਰ ਬਹੁਤ
ਪਰ ਆਇਆ ਜਿੱਥੇ ਦੂਰ ਹੋ ਗਿਆ ਪੂਰੀ।
ਉੱਥੇ ਲੋੜ ਨਹੀਂ ਮੁੜ ਕੇ ਪੈਂਦੀ ਫਾਲਿਆਂ ਤੇ ਵੀ ਲੋੜ ਨਹੀਂ ਪੈਂਦੀ ਡੂੰਘਾ ਫਟਾਈ ਕਰਦੇ ਆ
ਇਹੀ ਵੀਡੀਓ ਦੇਖ ਲਓ ਮਾਸੜ ਨੇ ਬਾਇਆ ਤਾਂ ਮੈਂ ਕਿਹਾ ਮਾਸੜ ਹਟ ਜਾ ਯਾਰ ਕਹਿੰਦਾ ਨਹੀਂ ਆ ਉਹਦੇ ਗਚੌਲ ਕੱਢੇ ਵੇ ਆ ਇਹ
ਹਾਂ। ਹਾਂ ਹਾਂ ਦੇਰੀ ਲਿਆਤੀ ਐ
ਹਾਂ ਮੇਰੀ ਮਖਾ ਤੂੰ ਪੀਲੀ ਕਹਿੰਦਾ ਰਹਿਣ ਦੇ ਤੂੰ ਮੰਨ ਗਿਆ ਕਹਿੰਦਾ ਵੀ ਜਾਨ ਟਰੈਕਟਰ ਜੱਗੇ ਵਾਲੇ ਚ।
ਆਹੋ
ਨਾ ਨਾ ਠੀਕ ਹੈ। ਅੰਕਲ ਤੂੰ ਚੱਲ ਇਹਦਾ ਆਪਣਾ ਠੀਕ ਆ ਪੂਰੀ ਦਾ ਟਰਾਲਾ ਵਧੀਆ ਏ।
ਟਰਾਲਾ ਬਹੁਤ ਵਧੀਆ ਟਰਾਲਾ
ਹਾਂ ਠੀਕ ਆ।
ਹਾਂ
ਹਾਂ ਹਾਂ ਪਟਾਈ ਵੀ ਤੇਰੀ ਦਿਖਾ ਦਿੰਦੇ ਆ ਵੀ ਕਿੰਨੇ ਕ ਪੱਟਿਆ। ਪੱਟਿਆ ਤਾਂ ਭੈਣ ਚੋ ਖਾਲੀ ਦਾ ਪਾਉਂਦਾ ਜਾਂਦਾ ਏ।
ਨਾਲੇ ਸੜਕ ਮਾਰਦਾ ਥੱਲੇ
ਪੂਰੀ ਇੱਕ ਹੈ ਜੇ ਇੱਕ ਕਿੱਲੀ ਵੱਧ ਗੋਲ ਜਵੇ ਬੜੇ ਟਰੈਕਟਰ ਵੀ ਨਹੀਂ ਤੁਰਨ ਦਿੰਦਾ ਇਹ। ਹੈ ਅੱਠ ਅੱਠ ਦੀਆਂ ਬੇਸ਼ੱਕ। ਤੋਰਨ ਨਹੀਂ ਦਿੰਦੀਆਂ ਅੰਕਲ ਟਰੈਕਟਰ ਨੂੰ।
ਮਾਹੀ ਤਾਂ ਦੇਖ ਯਾਰ
ਆ ਕੱਢਤੇ ਬਾਈ ਦੇਖ ਲਓ ਖਲੇਪੜ।
ਆ ਪਹਿਲਾਂ ਮਾਸਰ ਦੇ ਮਾਹੇ ਮਾਹੇ
ਪਟਾਈ ਭੈਣ ਪਟਾਈ ਬਹੁਤ ਕਰਦੀਆਂ ਐ। ਪੂਰੀ ਮਿਣੀ ਮਾੜਾ ਜਿਹਾ ਕਿੰਨੇ ਗਿੱਠ
ਪਟਾਈ ਬੱਤੀ ਬਹੁਤ ਜ਼ਿਆਦਾ ਕਰ ਗਿੱਠ ਪਟਾਈ ਆ।
ਹੈ? ਇੱਕ ਗਿੱਠ ਪਟਾਈ ਦੇਖੀ।
ਗਿੱਠ ਪਟਾਈ ਆ।
ਇੱਕ ਗਿੱਠ ਪਟਾਈ ਕਰਦੀਆਂ ਬਾਈ। ਇਹ ਤਾਂ ਇੱਧਰ ਬਾਇਆ ਪਿਆ ਹਲੇ, ਜਿੱਧਰ ਤੱਪੜ ਆ ਉੱਧਰ ਦੇਖਿਓ। ਉਹ ਬੱਲਾ।
ਉਹ ਭਾਈ ਕਹਿਣ ਦੀ ਲੋੜ ਨਹੀਂ ਇਹੋ ਜਿਹੇ ਵੀਰ ਪਾਰਕੂ ਪਏ ਨਾ ਤੁਰਦੇ ਟਰੈਕਟਰ ਨੂੰ ਤਵੀਂ ਨੇ ਪਟਾਈ ਦੱਸ ਦੇਣਗੇ ਵੀ ਹੈ ਜਾਂ ਕਿ ਨਹੀਂ ਜੀ ਆਇਆ ਜੀ ਆਇਆ
ਉਹ ਨਹੀਂ ਯਾਰ ਆਫਰੇ ਦੇਤੀ ਭਾਈ ਜਿਹਨੇ ਲੈਣਾ ਆਪਣਾ ਤਵੀਆਂ 'ਤੇ ਚੈੱਕ ਕਰ ਲਓ ਆ ਕੇ।
ਉਰੇ ਲਿਆ ਉਰੇ
ਠੀਕ ਨਹੀਂ ਪੂਰੀ?
ਵਾਹ ਕੇ ਵਾਹ ਕੇ ਵਾਹ
ਵਾਹ ਕੇ। ਤਸੱਲੀ ਕਰਾਓ। ਆਏਂ ਦਾ ਪੂੜੀ ਜਿਹਾ ਲੈ ਕੇ ਆਏ ਤਾਂ ਆਪਾਂ ਨੇ ਕਿੰਨਾ ਪਾੜਿਆ।
ਲੈ ਮੈਂ ਥੋੜਾ ਉਹ ਕਰਿਆ।
ਬ- ਬੱਖੀ ਪੂਰੀ ਪਾੜੀ ਹੈ ਪੂਰੀ।
ਮੈਂ ਤਾਂ ਮੈਂ ਤਾਂ ਸਾਲੇ ਨੂੰ ਬ੍ਰੇਕਾਂ ਦੱਬ ਦੱਬ ਕੇ ਵੀ ਛੱਡਿਆ।
ਟਰੈਕਟਰ ਤਾਂ ਜੇ ਘਰ ਦੇ ਬਹੁਤ ਹੁਣ ਵੀ ਹੁਣੇ ਸਕੀਮ ਬਣਿਆ ਮੈਂ ਕਹਿੰਦਾ ਜੱਗੇ ਦੇ ਕਨੀ ਮੂੰਹ ਨਾ ਕਰੂੰਗਾ ਹੁਣ ਥੋੜੀ ਜਿਹੀ ਬੇਬਸੀ ਹੋ ਗਈ ਆ ਰੁਪਈਆ ਉਹਦਾ ਤਾਂ ਬਹੁਤ ਲੱਗ ਜਾਣਾ ਟਰੈਕਟਰ ਨੂੰ
ਭਾਈ ਖੇਤ ਵੀ ਦੇਖ ਲੈ ਕਿਹੋ ਜਿਹਾ ਗਿੱਲਾ। ਹੈ। ਇੱਕ ਗੱਲ ਆ ਉਹਦੇ ਸਾਲੇ ਧਰਤੀ ਦੇਖ ਲੈ ਕਿਹੋ ਜਿਹੀ ਖਲੇਪੜੇ ਪੱਟ ਹੁੰਦੇ ਆ ਅੰਕਲ ਆਹ।
ਬਣਾ ਇਹ ਬਣੇ ਵਾਲੀ ਧਰਤੀ ਆ।
ਹੈ? ਪੂਰੀ ਇਹਦਾ ਬੰਦਾ ਫੜ ਲੈਂਦੀ ਟਰੈਕਟਰ ਦਾ ਕਿਆ ਚੀਜ਼ ਹੈ?
ਇਹ ਤਾਂ ਬਹੁਤ ਔਖੀ ਬਾਈ ਧਰਤੀ।
ਇਹਦੇ ਜੱਗੇ ਦੇ ਟਰੈਕਟਰ ਦੀ ਪਟਾਈ ਕਰਾ
ਪੂਰੀ ਜੇ ਮਾੜਾ ਬੰਦਾ ਉਰੇ 10 ਥੈਲੇ ਰੇ ਇਹਦੇ ਕਿਹਦੇ ਤੇ ਖੜਾ ਦੇਵੇ?
ਲੈ ਉਹ ਤਾਂ ਲੰਬ- ਲੰਬਾ ਪੈ ਜੂ।
ਧਾਨਾਂ 'ਚ। ਕਾਹਦੇ?
ਲੈ ਉਹ ਸੌਖਾ ਥੋੜਾ ਗੇਅਰ ਵਾਲਾ।
ਫੜਦੀ ਧਰਤੀ।
ਫੜਦੀ ਆ ਫੜਦੀ ਆ।
ਅੰਕਲ ਯਾਰ ਹਵਾ ਕਾਹਦੇ ਚੱਲ ਪਈ ਇੰਨੀ? ਤੂੰ ਗੜਨਾ ਜਾਈ ਟੋਚੇ ਨਹੀਂ ਪੈਣਾ ਸਾਥੇ। ਪੂਰੀ।
ਗਿੱਲਾ ਜ਼ਿਆਦਾ।
ਅੰਕਲ ਦਾ ਕਿਆ ਦੁਖਦਾ?
ਇਹਦੀ ਪੱਕੀ।
ਕਿਆ ਇਲਾਜ ਆ ਹੁਣ?
ਤਾਂ ਹੀ ਤਾਂ ਉਹ ਲੈ ਗਿਆ ਕਾਲਾ ਨੂੰ।
ਅੰਕਲ ਵੱਖੀ ਦੁਖਦੀ ਐ।
ਕਹਿੰਦਾ ਬਾਏ ਬਾਏ।
ਹਾਂ ਇਹ ਨਹੀਂ ਯਾਰ ਇਹ ਨਹੀਂ ਪਿਆ ਏ ਬਹੁਤ ਆਦਮੀ ਗਾਜਰ ਹੈ ਨਾਲ ਮੈਂ ਟਰੈਕਟਰ ਗੱਲ ਕਰ ਲਿਆ
ਹਾਂ। ਬਾਟੀ ਨੇ ਦਵਾਈ ਲਿਆਉਣੀ ਸੀ। ਬਾਟੀ ਕੋ ਜਾਏ ਹੁਣ ਉਹਦਾ। ਬਾਟੀ ਵਾਲੀ ਦਵਾਈ ਦਾ ਕੰਮ ਨਹੀਂ ਹੈਗਾ ਕਿਹਦਾ। ਫੇਰ ਭਾਈ ਪੂਰੀ ਦੇ ਲੈ ਲੈ। ਪੂਰੀ ਦੇ ਤਾਂ ਤੂੜੀ ਦੀ ਵੰਡ ਪਾ ਕੇ ਦੇ ਦੇਣੀ। ਹਾਂ ਪੂਰੀ ਸਾਡੀ ਤਾਂ ਉਹੀ ਦਵਾਈ ਹੈਗੇ।
ਅਰੇ ਉਹ ਸਾਲਾ ਤੇਲ ਦਾ ਖਰਚਾ ਬਹੁਤ ਘੱਟ ਆ ਟਰੈਕਟਰ ਹਾਂ।
ਪੂਰੀ ਤੈ ਵੀ 85 ਪਾਇਆ ਕਿੰਨੇ ਚ ਕਿੱਲਾ ਵਾਹ ਜਾਂਦਾ ਤਾ?
ਇਹਦਾ ਬਾਈ ਲੋਟ ਆ ਕੰਮ ਇਹਦਾ ਤੇਲ ਦਾ ਖਰਚਾ ਬਹੁਤ ਘੱਟ ਆ
ਪੂਰੀ ਨੇ ਮੈਂ ਕਹਿੰਦਾ 1000 ਦਾ ਤੇਲ ਪਾ ਕੇ 4 ਕਿੱਲੇ ਵਾਹ ਜਾਂਦਾ ਤਾ।
ਪੂਰੀ ਦਾ ਤਾਂ ਖਰਚਾ
ਨਾਲੇ ਜਿਹੜਾ ਐਕਸਪੀ ਚ ਫ਼ਰਕ ਵੀ ਬਹੁਤ ਪਲੱਸ ਚ ਹਾਂ ਨਵੇਂ ਟੈਕਨੋਲੋਜੀ
ਇਹ ਜਾਨ ਦਾ ਫ਼ਰਕ ਹੈ।
ਇਹ ਪਲੱਸ ਚ ਆ ਗਿਆ।
ਹੈ।
ਜਾਨ ਦਾ ਫ਼ਰਕ ਹੈ।
ਇਹ ਫੇਰ 14 ਦੇ ਟਾਇਰਾਂ 'ਚ ਆ ਗਿਆ ਨਾ।
ਉੱਪਰ ਪਲੇਟਫਾਰਮ ਪੂਰਾ ਖੁੱਲ੍ਹਾ ਅਗਲੇ ਨੇ ਨੌ ਕਰਾਉਣਾ ਲੈ ਕੇ ਜਦੇ ਠੱਕ ਹੋ ਜਾਣਾ ਸੋਰਸ ਨਹੀਂ ਭਰਨੀ ਕੋਈ ਫਾਈਲ ਨਹੀਂ ਬਣਨੀ।
ਹਾਂ।
ਲਾਈਟਾਂ ਲੱਗੇ ਪਿਆ ਘੋੜਾ ਬੈਂਪਰ ਲੱਗਿਆ ਵਾ ਇੰਨੇ ਸ਼ੌਂਕ ਨਾਲ। ਜੇ ਵੇਚਣਾ ਹੁੰਦਾ ਪਹਿਲਾਂ ਹੀ ਤਾਂ ਅਸੀਂ ਲਾਉਣਾ ਇਹ।
ਇਹਦਾ ਹੁਣ ਹਟੇ ਹੀ ਨਹੀਂ ਹੈਗਾ।
ਕਿਆ ਕਹਿੰਦਾ ਵੀ
ਇਹਦਾ ਪਤਾ ਨਹੀਂ ਮੈਂ ਪੰਪ ਦੇ ਤੇ ਪਤਾ ਨਹੀਂ ਜੱਗਾ ਹੀ ਪੰਪ 'ਚ ਆ ਗਿਆ।
ਕਹਿ ਦੇ ਤੇ ਤਾਂ ਯਾਰ
ਹੈਂ ਹੋਇਆ ਕੁਛ। ਹੁਣ ਅੰਕਲ ਕਹਿੰਦਾ ਲੈਣਾ ਹੀ ਸੀ ਪੰਜਾ ਹੈ।
ਮਾੜਾ ਨਹੀਂ ਲੈਣਾ ਫੇਰ ਕਹੂਗਾ ਵੀ ਮੈਂ ਸਾਲ ਖਾਤਰ ਆਹ ਲੈਣਾ ਹੈ।
ਨਹੀਂ ਨਹੀਂ। ਚੀਜ਼ ਸਾਲੀ ਇੱਕ ਵਾਰੇ ਲੈ ਹੁੰਦੀ ਹੈ।
ਹਾਂ ਬਸ ਬਸ
ਲੱਖ ਵੱਧ ਪੈ ਜੂ। ਕਿ ਨਹੀਂ ਪੂਰੀ ਲੱਖ ਦਾ ਫਰਕ ਪਾਊਂਗਾ। ਤਵੀਆਂ ਜਾਰਾ ਖੋਲੀਆਂ ਪਈਆਂ ਨੇ।
ਉਹ ਕੀਲੀ ਕਿੰਨਾ ਰਾਵਾਂ ਦਾ ਮੜੇ ਚੇਕਣਾ
ਹੈ?
ਘਟਾ ਦੋ ਕੀਲੀ ਕਿਆ ਫਾਇਦਾ
ਹੈ ਪੂਰੀ ਜਾਰਾ ਖੋਲੀਆਂ ਪਈਆਂ ਅਰਜਨ ਦੇ ਹਿਸਾਬ ਨਾਲ ਖੋਲੀਆਂ ਪਏ ਤਵੀਆਂ ਨੇ।
ਜਿਆਦਾ ਖੋਲੀ
ਧੱਕਾ ਕਰਦਾ ਗਰੀਬ ਗਿੱਲ। ਆ ਪੂਰੀ ਨੇ ਕੀਲੀ ਵੱਧ ਖੋਲਤੀ।
ਮੈਂ ਕਿਤੇ ਖੋਲੀ ਖੋਲੀ ਤਾਂ ਮੈਂ ਆਪ ਆ
ਘਟਾਉਣੇ ਮਾੜੀ ਘਟਾਉਣੇ ਕਿਆ ਫਾਇਦਾ
ਹਾਂ ਪੂਰੀ ਠੀਕ ਹੈ ਭਾਈ ਪਾਸ ਹੈ।
ਪਾਸ ਆ ਪਾਸ
ਅੰਕਲ ਜੇ ਜਿੱਦਣ ਵਿਕ ਗਿਆ ਫਿਰ ਮਹੀਨੇ 'ਚ ਪਾਰਟੀ ਕਰ ਦੂਗਾ?
ਨਾ ਨਾ ਗੱਲ ਕਿਆ ਕਰਤੀ ਇਹਨੇ?
ਨਾ ਉਦਣੇ
ਫੇਰ ਵਾ ਉਦਣ ਸੀਟਾਂ ਪਰ ਲਫਾਫਾ ਚੜਿਆ ਵਾ।
ਹਾਂ।
ਫੋਨ ਆ ਗਿਆ 17.5 ਮੰਗਦਾ 50 ਤਾਂ ਟੁੱਟ ਗਈ 17 ਦਾ।
ਓਹੋ!
ਤਿਆਰੀ ਆ।
ਚੰਗਾ ਏ।
ਹਾਂ ਕਿਆ 23 ਮਾਡਲ ਕਿਆ ਮਾਡਲ ਹਾਂ ਆਪਣੇ ਬ- ਬਾਈ ਦੇ 23 ਦੀ ਕਾਪੀ ਹੈ 22 ਮਾਡਲ ਆ 22 ਚ ਬੰਦ ਹੋ ਗਏ ਉਹ।
ਕਿੰਨਾ ਮਾਡਲ? ਉਹ ਤੇਰਾ ਭਲਾ ਹੋ ਜਾ ਇਹ ਬੰਦ ਕਾਹਦੇ ਕਰ ਦਿੰਦੀ ਜਿਹੜੀ ਪੂਰੀ ਜਿਹੜੀ ਚੀਜ਼ ਵਧੀਆ ਹੁੰਦੀ ਲੋਕ।
ਪਤਾ ਨਹੀਂ ਜਿਆਦਾ ਫਿਰ ਦੂਏ ਮਤਲਬ ਡਾਊਨ ਹੁੰਦੇ ਆ ਨਾ ਉਹਦੇ ਕਰਕੇ।
ਉਹ ਸਾਰੇ ਸਰਕਾਰ ਨੇ ਕਿਹਾ ਵੀ ਸੀਆਰਡੀ ਕੱਢੋ ਮੋਡੀਫਿਕੇਸ਼ਨ ਬੰਦ ਹੋਵੇ।
ਹਾਂ
ਕਿ ਨਹੀਂ? ਮੋਡੀਫਿਕੇਸ਼ਨ ਉਹਨਾਂ ਨੇ ਜਿਹੜੇ ਸੀਆਰਡੀ ਉਹਨਾਂ ਨੂੰ ਘੱਟ ਮੋਡੀਫਿਕੇਸ਼ਨ ਹੁੰਦੀ ਹੈ।
ਅੱਜ ਬਾਈ ਦਾ ਵੀ ਫੋਨ ਆਇਆ ਤਾਂ ਕਰੀ ਦੀ ਜੱਗੇ ਨੇ ਗੱਲਬਾਤ।
ਹਾਂ।
ਉਹ ਕਹਿੰਦਾ ਵੀ ਉਹ ਤੇ ਉਤਰ ਗਿਆ ਜੱਗੇ ਉਹ ਤਾਂ ਐਂਡਾ ਜੱਗੇ ਬੌਸ ਦਾ ਫੋਨ ਆਇਆ ਸਵੇਰੇ ਪੁੱਛ ਲੈ ਚਾਹੇ।
Jagga boss.
ਉਹ ਕਹਿੰਦਾ ਐਂਡਾ ਚੀਜ਼ ਉਹ।
ਆਹੋ
ਉਹਦਾ ਕਹਿੰਦਾ ਆਮਨੇ ਦਾ ਵਿਆਹ ਚਿੱਠੀ ਆਈ ਆ। <laughs> ਜਿਹੇ ਨੇ ਕਿਹਾ ਨਹੀਂ ਕਹਿੰਦਾ ਵਿਆਹ ਨੂੰ ਸਾਰੇ ਜਣੇ ਆਉਂਗੇ ਅਸੀਂ ਉਹ ਕੀਲੀ ਘਟਾ ਦਾਂਗਾ ਦੇ
ਓਏ ਕੀਲੀ ਘਟਾ ਲਾ ਜ਼ਿਆਦਾ ਧੱਕਾ ਏ। ਹਾਂ।
ਉਹ ਪਾੜ ਪਾਉਣੀ ਆ ਤਸੱਲੀ ਵਾਲੀ ਪਾਉਣੀ ਆ
ਠੀਕ ਹੈ ਸੂਈ ਚੱਕਦਾ ਗਰਮ
ਕੋਈ ਗਰਮ ਨਹੀਂ ਹੁੰਦਾ ਕੋਈ ਕੁਛ
ਲੋ ਇਹਨੇ ਕਿਹਾ ਯਾਰ।
1500 ਚੱਕਰਾਂ ਹੋਇਆ ਚੌਥੇ ਲੋ ਆ।
ਚੌਥਾ ਲੋ ਦੂਆ ਹੀ ਲੈ।
ਦੂਆ ਹਾਈ ਨਹੀਂ ਖੇਤ ਗਿੱਲਾ।
ਗਿੱਲਾ ਮੈਂ ਉਹੀ ਕਹਿੰਦਾ ਇਹ ਫਾੜੂਗਾ।
ਉਹ ਜਾ ਕੇ ਘਟਾ ਲਾ ਕਿਆ ਫਾਇਦਾ ਇੰਨਾ ਯਾਰ
ਉਹ ਨਹੀਂ ਬਸ ਆ ਬਰੀਕ ਨਹੀਂ ਕਰਨਾ ਇਹਨੂੰ ਡਲੇ 'ਚ ਹਵਾ ਪੈਂਦੀ ਆ ਪਾੜੇ ਕੱਢਣੀ ਜ਼ਿੰਦਗੀ ਨੂੰ ਪਾੜੇ
ਉਹ ਵੀ ਦੇ ਲੈ ਪੂਰੀ ਆ ਸਲੀਪਿੰਗ ਦੇ ਹਿਸਾਬ ਨਾਲ ਦੇ ਲੈ ਟਾਇਰ ਦੱਸਦੇ ਵੀ ਸਲਿੱਪ ਕੱਢ ਕੱਢ ਤੁਰਦਾ ਏ।
ਬਸ ਦਬਦਾ ਨਹੀਂ ਹੈਗਾ।
ਹਾਂ।
ਦੇਣਾ ਤਾਂ ਹੈ ਨਹੀਂ ਤਾਂ ਗੁੰਜਾਇਸ਼ ਘੱਟ ਪਲੱਸ ਆ ਨਾ ਇਹ ਹਾਂ ਪਾਵਰ ਪਲੱਸ ਸੈੱਟ ਆ ਟਰੈਕਟਰ ਪੂਰਾ ਬਾਈ ਗਾਰੰਟੀ ਆਪਣੀ ਫੁੱਲ।
ਆ ਤੁਸੀਂ ਦੇਖ ਹੀ ਸਕਦੇ ਇਹਦਾ ਲੀਕ ਹੀ ਨਹੀਂ ਹੁੰਦੇ ਯਾਰ ਮਹਿੰਦਰਾ ਦਾ ਚੀਜ਼ ਇਹ ਜੀ ਹੈ ਝੋਟਾ ਏ।
ਹਾਂ ਪੂਰਾ ਪੱਖੀ ਪਾੜ ਹਟ ਹਟ ਦੇ ਤਵੀਆਂ ਨੂੰ ਚੰਗਾ ਟਰੈਕਟਰ ਤੁਰਦਾ ਨਹੀਂ ਤੇਰੇ ਵਾਲਾ ਫੜ ਕੇ ਖੜਾ ਲੂਗੀ ਤਵੀਆਂ ਸਭ ਨੂੰ ਦੱਸੂ ਇਹਦਾ ਲਿਆ।
ਹਮ, ਲੈ। ਸ਼ਰਤ ਲਾਉਣੀ ਲਿਆਵਾਂ ਹੁਣ? ਜਲੰਧਰ ਖੜ।
ਜੇ ਅੱਛੇ ਨੇ ਤਵੀਆਂ ਚੱਟ ਗਿਆ ਨਾ।
ਤੂੰ ਨਹੀਂ ਆਉਂਦੀ ਲਿਆ ਟਰੈਕਟਰ ਦੀ ਟਰੈਕਟਰ ਛੱਡ ਦੇਂਗੇ।
ਪੂਰੀ
ਮੇਰਾ ਟਰੈਕਟਰ ਜਲੰਧਰ ਹੈ।
ਪੂਰੀ ਕਹਿੰਦੇ ਅਸੀਂ ਜਲੰਧਰ ਦੇ ਵੀ ਲਿਆਉਣਾ ਸੀ ਲਿਆਉਣਾ
ਯਾਰ ਜਲੰਧਰ ਹੈ ਮੇਰਾ ਟਰੈਕਟਰ ਤਾਂ।
ਅਸੀਂ ਜਲੰਧਰ ਦੇ ਵੀ ਲਿਆਉਂਗੇ।
ਲੈ ਚੱਲ ਪੂਰੀ ਪੂਰੀ ਖਿੱਚ ਲੂਗਾ ਪੂਰੀ ਸੱਚੀ ਗੱਲ ਕਰਦਾ ਸਾ ਬਸ ਐਵੇਂ ਕੀ ਕਹਿੰਦੀ ਦੇਖ ਲੈ।
ਮੈਂ ਤੇ ਮੈਂ ਤੇ ਦੇਖ ਲੈ ਝੂਠ ਲੱਗ ਉਹ ਟਾਇਰਾਂ ਕਰਕੇ ਮਰ ਗਿਆ ਨਹੀਂ ਦੂਏ ਹਾਂ ਦੂਏ ਮੰਗੇ ਦੂਏ ਮੰਗੇ ਦੂਏ ਮੰਗੇ
ਪੂਰੀ। ਉਹ ਤੀਏ ਮਾ ਦਾ ਖਿੱਚੂਗਾ। ਨਾ ਨਾ ਤੀਏ ਮਾ ਨਹੀਂ ਦੱਬਦਾ ਅੱਗੇ। ਤੀਏ ਮਾ ਖਿੱਚੂਗਾ ਦੂਏ ਮਾ ਨਹੀਂ।
ਖੜ ਜਾ ਕਿੱਦਣ ਆ ਜਾਊਗਾ? ਇੱਕ ਮਿੰਟ ਕਿੱਦਣ ਆ ਜਾਊਗਾ
ਫੇਰ ਕਿਹੜੇ ਖੇਤ ਭੱਜ ਗਿਆ
ਪਹਿਲੀ ਨੂੰ ਪਹਿਲੀ ਨੂੰ।
ਹਾਂ?
ਬਾ ਠੀਕ ਆ ਉਰੀ ਆ
ਪਹਿਲੀ ਨੂੰ ਆ ਜਾਊਗਾ
ਹਾਂ।
ਬਾ ਠੀਕ ਆ
ਦੋ ਨੂੰ ਰੱਖਦੇ ਟੂਰਨਾਮੈਂਟ ਇੱਥੇ।
ਓਏ, ਮੈਂ ਤੇਰਾ ਦੇ ਟਾਇਰ ਪਾ ਲਿਆ ਉਹਨੇ। ਆ ਜਿਓ ਹੁਣ।
ਪੂਰੀ ਦਾ ਪੂਰੀ ਦਾ ਬਟਾਲਾ
ਲੈ ਪਾ ਲਾ
ਹਾਂ ਕਰਕੇ ਮੜਾ ਐਡਵਾਂਸ ਪੰਪ ਛੱਡ ਲਿਓ ਬਰਾਬਰ ਫਿਰ।
ਪੂਰੀ ਦਾ ਬਟਾਲਾ
ਉਹ ਟਾਇਰ ਬੜੇ ਆ।
ਹੂੰ
ਕੱਲ ਪੰਪ 575 ਇੱਕ ਮਿੱਲ ਮਾਇਆ ਪਤਾ ਅੰਕਲ। 13 ਦੇ ਟਾਇਰ ਆ ਟਰਬੋ ਲੱਗੀ ਵੀ ਤੀ ਉਹ ਫਿਰ ਫਰਾਟੇ ਮਾਰਦਾ ਹੋਊਗਾ। ਟਾਇਰ ਬਰਾਬਰ ਪਾਏ ਪਏ ਤੇ
ਉਹ ਹਮਨੇ ਜੇ ਕਿਤੇ ਇਹਨੂੰ ਵੀ ਟਰਬੋ ਲਵਾ ਲਵੇ ਮੈਂ ਕਹਿੰਦਾ 56 30 ਬਣ ਜਾਣਾ ਇਹਨੇ।
ਹੈਂ? ਲੈ ਹਾਂ 56 ਤੀ ਆਏ ਆ।
ਹੂੰ ਅਰਜਨ ਹੈਗਾ ਅਰਜਨ ਹੈਗਾ ਮਹਿੰਦਰ ਵਾਲਿਆਂ ਦਾ। ਦੋ ਬ੍ਰਾਂਡ ਨਹੀਂ ਦੱਸਣੇ ਹਾਲੈਂਡ ਵਾਲੇ ਗੁੱਸਾ ਕਰ ਹਾਂ
ਅੰਕਲ ਜੇ ਗਧਾ ਹਾਥੀ ਬਣਨ ਲੱਗ ਗਿਆ ਫੇਰ ਐਡਾ ਹਾਥੀ ਤੇ ਕਿਆ ਕਰਾਉਣਾ ਏ?
ਆਹ ਤੇਰਾ ਭਲਾ ਹੋ ਜਾ ਇਹਨੂੰ ਲਾ ਦੇ ਸਿਰੇ ਰੋਟੀ ਖਾਣ ਜੋਗਾ ਨਾ ਰਹਿਣ ਦੇ ਇਹਨੂੰ
ਹਾਂ ਨਾ ਨਾ ਆਏ ਕਿਹਾ ਨਾ ਜੱਗੇ ਬਾਸ ਨੇ ਕਹੀ ਤੀ ਇਹ ਗੱਲ।
ਹਾਂ ਗਧਾ ਘੋੜਾ?
ਕਹਿੰਦਾ ਜੇ ਗਧੇ ਨੇ ਸ਼ੇਰ ਵਾਲੀ ਖੱਲ ਪਾਤੀ ਕਹਿੰਦਾ ਜਦ ਹਿੜਕੂਗਾ ਪਤਾ ਤਾਂ ਜਦ ਵੀ ਲੱਗੇ ਜਾਣਾ। ਇਹਨਾਂ ਦਾ ਲਾਇਆ ਪੂਰੀ ਉੱਤੀ ਨੂੰ।
ਆ ਰਾਮੀ ਆ
ਉਹ ਗੱਲ ਆ ਵੀ ਜੇ ਇਹਦੇ ਹਾਥੀ ਵਾਲੀ ਦਾ ਸ਼ੇਰ ਵਾਲੀ ਖੱਲ ਪਾਤੀ ਜੇ ਇਹਨੇ ਹਿੜਕਣਾ ਫੇਰ ਦੱਸ ਦੇ ਮੈਂ ਤਾਂ ਗਧਾ।
ਨਾ ਜਿਹੜਾ ਅੰਕਲ ਪਤਾ ਕਿਆ ਗੱਲ ਹੈ ਜਿਹੜਾ 56 ਤੀਹ ਹੈ ਕੇਮ ਪਿਸਟਮ ਉਹ ਚੀਜ਼ਾਂ ਬੜੀਆਂ ਏ।
ਹਾਂ ਪਾਵਰ ਬੜੀ ਆ 75
ਹਾਂ ਪਾਵਰ ਬੜੀ ਹੈ। ਆਈ ਪਾਵਰ ਇਹਦੀ ਵੀ ਬੜੀ ਬਣ ਜਾਊਗੀ ਪਰ ਇਹ ਤੋੜ ਦੂਗਾ ਕੁਛ।
ਹਾਂ
ਉਹ ਚੀਜ਼ ਹੋਰ ਹੈ।
ਪਰ ਪੂਰੀ ਚੱਲ ਸਹੀ ਕਹੇਗਾ ਉਹ ਮਾੜਾ ਧੀੜਾ ਨਹੀਂ ਰੱਖ ਸਕਦਾ ਫੇਰ ਉਹਨੇ ਆ- ਆ- ਇਹਦੇ ਜਿੰਨਾ ਤੇਲ ਖਾ ਲੂਗਾ ਉਹਨੇ ਪਤਾ ਕਿਆ ਕਰਨਾ ਫਿਰ
ਇਹਦੇ ਪਿਸਟਲ ਛੋਟੇ
ਉਹਦਾ ਬਹੁਤ ਤੇਲ ਖਾਣਾ।
ਮਾਰੀ ਜੇ ਨਾ ਘਰ ਤੇ ਲਿਆ ਕੇ ਰਾਮ ਸਿੰਘ ਦੀ ਮੋਟਰ ਤੇ ਵੀ ਆ ਗਿਆ।
ਉਹਨੇ ਤੇਲ ਜ਼ਿਆਦਾ ਖਾਣਾ।
ਇਹ ਤਾਂ ਦੇਖੂਗਾ
ਉਹਦਾ ਜਿਹੜਾ ਸਮਝ ਲੈ ਖੇਤ ਚ ਚੱਲਦਾ ਉਹ
ਫੇ ਅੰਕਲ ਤਵੀਆਂ ਵੀ ਵੇਚਣੀਆਂ ਪੈਣੀਆਂ ਤੈਨੂੰ।
ਹੈਂ
ਨਹੀਂ ਨਹੀਂ ਉਹਦਾ ਅੰਦਰ ਖੜਾਉਣਾ ਲਿਆ ਕੇ ਚੌਂਕ ਨੂੰ
ਤਵੀਆਂ ਵੀ ਲੈ ਇਹਦਾ ਟਾਈਮ ਟਾਈਮ ਦੀਆਂ ਗੱਲਾਂ ਥੋੜਾ ਟਾਈਮ ਹੀ ਕਢਾਉਣਾ।
ਸ਼ੌਂਕ ਦਾ ਸ਼ੌਂਕ ਹੈ।
ਫੇਰ ਪੂਰੀ ਦਾ ਰੇ ਸੁਹਾਗਾ ਮਾਰ ਉਹ ਪੂਰੀ ਸੁਹਾਗਾ ਮਾਰ ਕੇ ਆਈ। ਚੱਲ ਲੈ ਲੈ। 36 30 ਜਾਂ 56 30 ਬਾਈ ਸਾਡੇ ਏਰੀਏ 'ਚ ਹੈ ਨਹੀਂ ਅਸੀਂ ਨਾ
ਪੰਜਾ 20 56 30 ਦੋਹਾਂ ਦੇ ਵਿੱਚ ਬਾਈ ਜੇ ਕਿਸੇ ਜ਼ਿਮੀਂਦਾਰ ਦੇ ਘਰ ਖੜਾ ਹੋਇਆ ਤਾਂ ਉਹ ਵੀ ਦੱਸ ਦਿਓ।
ਹਾਂ ਇੱਕ ਜਗ੍ਹਾ ਆਏ ਆ ਆਪਾਂ ਨੇ ਚਲਾ ਕੇ ਵੀ ਨਹੀਂ ਦੇਖਿਆ।
ਨਹੀਂ ਹੁਣ ਤਾਂ ਆਪਣਾ ਹੀ ਲਿਆ ਕੇ ਚਲਾਉਣਾ ਅੱਗੇ ਖਾ- ਹੋਰ ਨਹੀਂ ਚਲਾਉਣਾ ਝੂਟਾ ਦੇਖਣਾ ਬਸ।
ਹਾਂ ਮੈਂ ਜੇ ਹੁੰਦਾ ਇੱਕ ਵਾਰ ਝੂਟਾ ਦੇਖਣਾ ਤਾਂ ਮੋਡੀਫਾਈ ਹਾਂ। ਟੋਚਨ ਮੁਕਾਬਲੇ ਟਰਾਲੀ ਟਰੂਲੀ ਖਿੱਚ ਹੁਣ ਇਹ-
ਮੈਂ ਤਾਂ ਚਲਾਉਣਾ ਨਹੀਂ ਖਾਣਾ ਨਹੀਂ ਮੈਂ ਤਾਂ ਗੈਲ ਜਾਣੇ ਵਾਲਾ।
ਇੱਕ ਤੇਰੇ ਸਹੁਰਿਆਂ ਕੰਨੀ ਪੂਰੀ?
ਹਾਂ।
ਟਰਾਲੀ ਖਿੱਚ ਹੋਰ ਮੁਕਾਬਲਾ ਆ ਰਿਹਾ ਉੱਥੇ ਦੇਖਦੇ ਝੱਟ ਕੇ ਹੋਇਆ ਚਲਾ ਕੇ।
ਨਾ ਉਦਣ ਇਹ ਟਰੈਕਟਰ ਲੱਦੇ ਵੇ ਤੇ ਚਮਕੌਰ ਵੀ ਖੜੇ ਤੇ।
ਕਿਹੜੇ?
ਟਰੈਕਟਰ ਲੱਦੇ ਵੇ ਟਰਾਲੇ।
ਉਹ ਆਏ ਤੇ ਉੱਥੇ ਦੇ ਮਾਨਸੇ ਦੇ ਨੰਬਰ ਜਿੱਤ ਕੇ ਆਏ ਪਹਿਲਾਂ। ਜਦੋਂ ਆਪਾਂ ਆਏ ਆ,
ਹਾਂ।
ਹੂੰ
ਆਪਾਂ ਕਿੱਥੇ ਗਏ ਤੇ?
ਤੂੰ ਨਹੀਂ ਹੈਗਾ ਮੈਂ ਇਕੱਲਾ ਹੀ ਗਿਆ ਤਾ ਸਲਫਰ ਲੈਣ।
ਹਾਂ
ਮੈਂ ਵੀ ਦੇਖਿਆ ਤਾਂ ਤੇਰੇ ਮਗਰੇ ਮੈਂ ਆਇਆ ਤਾਂ।
ਹਾਂ।
ਕਿਹੜਾ ਸੋਨਾਲੀਕਾ
ਉਹ ਤੂੰ ਲੈ ਲੈ ਜਿਹੜਾ ਮਰਜ਼ੀ ਲੈ ਲੈ ਇਹਨੂੰ ਇਹਦੀ ਫੋਟੋ ਖਿੱਚ ਕੇ ਘਰਾਂ ਰੱਖ ਲਈ ਇਹਨੂੰ ਯਾਦ ਕਰਿਆ ਕਰੂੰਗਾ। ਵੀ ਪਾਪਾ ਕਹਿੰਦਾ ਤਾਂ ਵੀ ਹਾਂ ਇਹ ਚੀਜ਼ ਨਹੀਂ ਮੁੜ ਕੇ ਆਹ ਚੀਜ਼ ਮਿਲਣੀ ਤੈਨੂੰ ਜਿੱਥੇ ਮਰਜ਼ੀ ਦੇਖ ਲਈ ਤੂੰ।
ਹਾਂ ਇਹ ਨਹੀਂ ਮਿਲਦੀ ਵੈਸੇ ਹੀ।
ਹਾਂ।
ਉਹ ਹੈਗਾ ਅਰਜਨ ਦੋ ਬ੍ਰਾਂਡ ਨਹੀਂ ਰੱਖਣੇ।
ਹਾਂ ਹਰੇਕ ਬਦਲ ਕੇ ਰੱਖਣਾ ਹੈ।
ਹਾਂ
ਇਹ ਵੀ ਗੱਲ
ਉਹ ਜੋ ਪੋਤਾ ਹੋ ਗਿਆ ਉਹ ਚਲਾ ਲੂ ਪਹਿਲਾਂ ਛੋਟੇ ਨਹੀਂ ਚਲਾ ਲਿਆ ਕਰੂਗਾ।
ਬ੍ਰਾਂਡ ਰਹਿੰਦਾ
ਚੀਜ਼ ਤਾਂ ਸਾਲੀ ਵਿਕ ਜਾਂਦੀ
ਜਗੇ ਮੈਂ ਕਹਿੰਦਾ ਜਿੱਕਣਾ ਜਿਹੜਾ 56 30 ਹੈ ਇਹ 18 ਟਾਇਰਾਂ ਆਊਗਾ।
18
18 ਚ ਆਉਂਦਾ।
ਹਾਂ ਇਹਦਾ ਫਿਰ ਟਰਾਲੇ ਲਈ ਜਿੱਡੀ ਉਹਨੇ ਟਰਾਲੀ ਲਈ ਤਾਂ ਆਪੇ ਬਣਾ ਦੇ ਕਰਨੀ ਆ।
ਜੇ ਇਹਦੇ ਵਾਲੇ ਮਸ਼ੀਨ 18 ਟਾਇਰ ਅੜੜੇ ਹੋਏ ਨੇ ਕੰਬਾਈਨ
ਉਹ ਫਿਰ ਕੈਟਾਗਰੀ ਦੇ ਹਿਸਾਬ ਨਾਲ ਪਾਏ ਪਏ ਆ।
ਉਹ ਚੱਲ ਫਿਰ ਐ ਜੇ ਹੁਣ ਘਰਾਂ ਮੈਂ ਸ਼ਾਮ ਨੂੰ ਡੰਗਰ ਵੱਛਾ ਜੋ ਨਾ ਮੈਨੂੰ ਖੇਤ ਚ ਆਉਣ ਦੀ ਲੋੜ ਨਹੀਂ ਹੈਗੀ।
ਹੂੰ।
ਵੀ ਜੱਗਾ ਗਿਆ ਵਾ ਆਈ ਭਾਪੇ ਟੋਚਨ ਵੀ ਘਰਾਂ ਰੱਖਿਆ ਵੀ ਮੈਂ ਆਊ ਕਰ ਵੀ ਆ ਆ ਗਿਆ ਲੈ ਬਸ
ਉਹ ਦੱਬਦੇ ਨਹੀਂ ਹੈਗੇ ਬਹੁਤ ਬਹੁਤ ਬੜੀ ਪਾਵਰ ਹੋ ਜਾਂਦੀ ਹੈ ਇੱਕ ਤਾਂ ਹੁਣ ਜੇ ਕਿ ਜਿਹੜਾ ਜੌਂਡੀਅਰ ਹੈ ਉਹਦੀ ਪਾਵਰ ਬਣਾਈ ਪਈ ਹੈ ਉਹ ਹੈ ਉਹਨੇ ਦਾ ਹੈ।
ਉਹ ਤਾਂ ਮੈਂ ਕੱਢ ਲਿਆਉਂਦੇ ਆ।
ਹਾਂ
ਠੀਕ ਨਹੀਂ
ਇਹਦਾ ਉਹਦੀ ਝੱਟਾਂ ਲਾਈਆਂ ਵੀ ਆ ਆ ਜੌਂਡੀਆਂ ਦੀ ਝੱਟ ਲੱਗੀ ਵੀ ਆ ਬਾਈਕ ਲਾ ਲਾ ਕੇ ਆਹ।
ਆ ਜਾਂਡੀ ਦੀ ਝੱਟ ਲਾਈ ਵੀ ਆਪਦੇ
ਆ ਫਸਿਆ ਤਾਂ ਨਾ ਉਰੇ।
ਹੁਣ ਬੀਜਣੀ ਮੱਕੀ ਬਾਈ ਆਪਾਂ ਉਰੇ।
ਉਹ ਤੁਸੀਂ
ਮੱਕੀ ਦਾ ਬੀਜ ਦੱਸਿਓ ਬਾਈ ਕਿਹੜਾ ਬੀਜੀਏ?
ਹੂੰ, ਪੱਕੀ ਬੀਜਣੀ ਹੈ
ਹਾਂ ਪਹਿਲੀ ਵਾਰ ਮੱਕੀ ਬੀਜਣੀ ਹੈ, ਦੇਖੀਏ ਡੈਮੋ ਕਰਕੇ ਉਹ ਕਣਕ ਬੀਜਤੇ ਤੇ
ਇਹ ਤਾਂ ਅਜੇ 10 ਦਿਨ ਹੈਗੇ ਕਿਆ ਪਤਾ 56 30 ਨਾਲੇ ਬੀਜ ਦੇਵੇ।
ਦੂਈ ਦੂਈ ਲਾਉਣੀ ਆ ਡੌਲਾਂ ਵਾਲੀ
ਐ
ਹਾਂ ਬੈਡਾਂ ਵਾਲੀ ਹਾਂ ਬੈਡਾਂ ਵਾਲੀ
ਡੌਲਾਂ ਵਾਲੀ ਬੈਡਾਂ ਵਾਲੀ
ਬੈੱਡ ਵਾਲੀ ਤਾਂ ਫਿਰ ਆਕਾ ਮਸ਼ੀਨ ਬੀਜੂਗੀ।
ਆਹ ਮਸ਼ੀਨ ਹੈ।
ਮਸ਼ੀਨ ਵਿੱਚ
ਜੱਗੇ ਖਾਸੀ ਭਾਰੀ ਹੁੰਦੀ ਆ ਉਹ ਵੀ।
ਆ 10 ਕੁਇੰਟਲ ਜੀਤ ਦੇ ਬੀਜੀ ਦੀ ਪਿਛਲੀ ਵਾਰ।
ਹੂੰ ਉਹ ਵੀ 36 ਦੀ ਤਾਂ।
ਜੀਤ ਨੇ ਵਿਹਲੇ ਹੀ ਰੱਖਿਆ ਹੋਇਆ ਖੇਤ ਕਿ ਕਿਆ ਕਰਿਆ ਤਾ ਉਹਨੇ? ਉਹਦਾ ਜੀਰੀ ਦੇ ਕਣਕ ਦੇ ਵੱਢ ਜੇ ਬਿਜਲੀ ਦਾ ਚੱਲਦਾ
ਕਣਕ ਚ ਕਣਕ ਚ ਵੜ
ਚੱਲ ਫਿਰ ਠੀਕ ਹੈ। ਭਾਈ ਦੱਸਿਓ ਹੁਣ ਕਿਆ ਸਿਸਟਮ ਹੈ।
ਹਾਂ
ਇਹਦਾ ਫੋਨ ਜੱਗੇ ਨੂੰ ਕਰ ਦਿਓ ਨੰਬਰ ਵਿੱਚ ਪਾ ਦੂਗੇ ਆਪਾਂ। ਟਰੈਕਟਰ ਓਕੇ ਆ ਵੀ ਆ ਕੇ ਆਪਣਾ ਚੈੱਕ ਕਰ ਲਿਓ ਬਾਕੀ।
ਹਾਂ ਵਾਹ ਕੇ ਤਸੱਲੀ ਕਰਾ ਕੇ ਫੇਰ ਦਊਂਗੇ।
ਤਸੱਲੀ ਕਰ ਲਿਓ ਇਹਦਾ ਚਲੋ ਸਾਡੇ ਇਹਦਾ ਗੱਲਾਂ ਹੈ ਆਪਣਾ ਇੱਕ ਵਾਰ ਆਪ ਤਸੱਲੀ ਕਰ ਲਿਓ ਆ ਕੇ।
ਹਾਂ
ਕੋਈ ਕਮੀ ਪੇਸ਼ੀ ਨਹੀਂ ਹੈਗੀ ਇੱਕ ਬੜਾ ਲੈਣਾ ਇਹ ਤਾਂ ਮਜਬੂਰੀ ਪੈ ਗਈ ਵੀ ਮੁੰਡਾ ਹੁਣ ਅੰਕਲ ਦੇ ਕਹਾਣੇ ਮੰਨਦਾ ਨਹੀਂ ਹੈਗਾ।
ਪੰਜਾਹ ਤੀਹ ਲੈ ਕੇ ਦੇਖਣਾ
ਵੀਡੀਓ ਦੀ ਗੱਲ ਕੁਝ ਹੋਰ ਹੁੰਦੀ ਜਿਹੜਾ ਆਪ ਚ ਕੋਲ ਆ ਕੇ ਅਗਲੇ ਨੇ ਦੇਖਣਾ ਉਹ ਗੱਲ
ਹਾਂ।
ਨਾਲੇ ਆਪਾਂ ਤਾਂ ਬਾਈ ਖੇਤ ਵਿਹਲਾ ਪਿਆ ਆ 2 ਮਹੀਨੇ ਬਾਅਦ ਡੇਢ ਮਹੀਨਾ
ਕੋਈ ਹੋਰ ਆ ਕਿ ਨਹੀਂ
ਹੂੰ ਹੁਣ ਡੈਮੋ ਕਰੋ ਚੈੱਕ ਲੈ ਜਾਓ।
ਵਾਹ ਕੇ ਤਸੱਲੀ ਕਰਾ ਕੇ ਦਊਂਗੇ।
ਠੀਕ ਨੇ ਅੰਕਲ?
ਕਿਆ ਫੁੱਟਾ ਰੋਟਾਵੇਟਰ ਆਪਣਾ?
ਨੌ।
10 9 9 9
10 ਫੁੱਟ 9 ਫੁੱਟਾ ਰੋਟਾਵੇਟਰ ਆ। ਉਹ ਕਣਕ ਉਹਦੀ ਬੀਜੀ ਵੇ ਭਾਵੇਂ ਰੋਟਾਵੇਟਰ ਪਾ ਲਓ ਉਹ ਹੁੰਦਾ
ਹਾਂ ਨੌ ਫੋਟੋ ਖਿੱਚਦਾ।
9 ਫੁੱਟਾ ਰੋਟਾਵੇਟਰ ਵੀ ਦਬਦਾ ਨਹੀਂ।
ਤੇ ਦਾਵਣੇ ਤਾਂ ਚੀਜ਼ੇ ਨਹੀਂ ਹੈਗੀ।
ਹੂੰ ਉਹ ਜੱਗੇ ਜਿਹੜਾ ਪਲੱਸ 'ਚ ਆ ਗਿਆ ਨਾ ਪਾਵਰ ਵੱਧ ਹੈ।
ਹਾਂ ਪਾਵਰ ਵੱਧਦਾ ਬੜਿਆ ਚ ਹੈ ਇਹ।
ਆ ਚੀਜ਼ ਆ ਗਈ ਬਾਈ ਹੂੰ।
ਇਹ ਬਾ ਉਹਦੇ ਮੰਗਣਾ ਹੀ ਆ ਅਰਜਨ ਜਿੰਨੀ ਪਾਵਰ ਹੈ ਇਹਦੇ ਮਾ।
ਹਾਂ ਹੈਗੀ ਹੈ ਭਾਈ।
ਉਹ ਪਾਰਖੂ ਬਹੁਤ ਬੈਠਾ ਬਾਈ ਜੀ ਨੇ ਲੈਣਾ ਨਾ ਉਹਨੇ ਤਾਂ ਗੇੜਾ ਪੈਣੇ ਨਹੀਂ ਦੇਣਾ ਹੈਗਾ। ਹਾਂ।
ਆ ਪੂਰੀ ਨਾਲਾ ਨਹੀਂ ਵਿਕ ਗਿਆ।
ਫੇਰ।
ਆਪਣੇ ਨਾਮ ਆ।
ਹਾਂ
ਆਰਸੀ ਬਣੀ ਹੋਈ ਆ ਇੰਸ਼ੋਰੈਂਸ ਫੁੱਲ ਆ ਨੰਬਰ ਪਲੇਟਾਂ ਲੱਗੀਆਂ ਹੋਈਆਂ ਦੋਨੇ ਹਾਂ।
ਹੂੰ ਟਾਈਮ ਹੈਗਾ ਹੁਣ ਭਾਈ ਲੈ ਜਾਓ ਆ ਕੇ। ਆਏ
ਪਰ ਘੋੜਾ ਕਿਤੇ ਜੇ ਵੇਚਣਾ ਹੁੰਦਾ ਆਹ ਚੀਜ਼ਾਂ ਲਾਉਣੀਆਂ ਤੇ ਕਿਤੇ ਇਹ ਇਹ।
ਹੂੰ
ਦੇਖ।
ਫੁੱਲ ਹੈਵੀ ਬੈਂਪਰ ਆ।
ਇਹ
ਚੱਲੀਏ ਆਪਾਂ ਹੁਣ
ਚੱਲ
ਚਲੋ।
ਤੂੰ ਬਾਹਰੇ ਅਸੀਂ ਅਮਰੂਦ ਖਾ ਕੇ 5 ਕਿਲੋ।
ਇੱਕ ਇੰਸਟਾ ਪਰ ਰੀਲ ਪਾ ਦੇ ਖੜ ਕੇ।
ਲੈ ਸਲਿੱਪ ਕਢਾਉਂਦਾ ਜੱਗੇ ਬਹੁਤ ਮਗਰ। ਕਿਹੜਾ ਕਿਹੜਾ? ਪਹਿਲਾਂ ਆਈ 1500 ਚੱਕਰ।
ਤਗੜੇ 1500 ਮੈਂ ਪਹਿਲੇ ਆਈ ਨਾ
ਮੱਕਰ ਬੱਚੀ ਬਾੜ।
ਇਹ ਮਰ ਗਿਆ।
ਸਾਲ ਦਾ ਕਾਈ ਚੱਲੂ ਪਾਵਰ ਆ ਪਾਵਰ
ਚੱਲ ਲਿਫਟ ਚੱਕ ਲੈ।
ਲੱਗਾ ਗਿਆ ਕਰਾ ਆਂਦਾ ਮੇਰੇ ਵਾਲੀ ਪੱਟ ਕੇ ਨੇ ਉਹ ਚੱਲ ਇਹ ਗਿਆ।
ਪਾਵਰ ਹੈਗੀ ਹੈ ਬਾਈ ਪਹਿਲੇ ਹਾਈ ਮਾਨੀ ਦੱਬਦਾ ਬੱਕਰ ਗੰਨੇ ਵਾਲਾ ਵੱਢ ਪਾਇਆ ਬਾਈ ਜੱਗੇ ਵਾਸਤੇ ਅਮਰੂਦ ਲੈ ਕੇ ਆਂਦਾ ਕਿਹਨੂੰ ਦੇਣਾ ਹੈ।